ਲਓ ਜੀ, ਕਿੱਲਾ ਥਾਂ ਦਾ ਗਿਆ ਬੀਜਿਆ। 10 ਵੱਜ ਚੁੱਕੇ ਨੇ ਜੀ। ਇੱਧਰ ਕਣਕ ਦੀ ਬਿਜਾਈ ਹੋ ਰਹੀ ਏ। ਇੱਧਰ ਪੂਰੀ ਮਹਿਫਲ ਲੱਗ ਰਹੀ ਹੈ। ਬੰਦੇ ਦੂਰੋਂ ਦੂਰੋਂ ਆਏ ਨੇ, ਵੱਡੀਆਂ ਚਰਾਲਾਂ ਤੋਂ। ਲੰਬੜਦਾਰ ਵੀ ਬੈਠਾ ਹੈ, ਮੈਂਬਰ ਵੀ ਏ ਤੇ ਸਾਡੇ ਪਰੋਤ ਜੀ ਵੀ ਨੇ।
ਵੀ ਤੁਸੀਂ ਉਹ ਕਰ ਲਓ।
ਨਾ, ਮੰਤਰੀ ਜੀ।
ਮੰਤਰੀ ਜੀ, ਤੱਕੜਾ ਸਾਹਿਬ।
ਹਾਂ, ਮੰਤਰੀ।
ਉਹ ਕਹਿੰਦਾ ਉਹ ਕਰ ਦੋ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਖੋਲ ਦਿੱਤਾ ਖਲਾਰ, ਰੌਣੀ ਕੀਤੀ ਸੀ ਤੇ ਹੁਣ ਬੀਜ ਕੇ ਵੇਖਣ ਲੱਗੇ ਹਾਂ ਕਣਕ। ਪਹਿਲੀ ਵਾਰ ਤੇ ਗੱਲ ਬਣੀ। ਹੁਣ ਇੱਕ ਵਾਰੀ ਰੋਟਾਵੇਟਰ ਦੇ ਨਾਲ ਵਾਹ ਕੇ ਕੱਲ੍ਹ ਨੂੰ ਫਿਰ ਬਿਜਾਈ ਕਰਾਂਗੇ। ਨਾਲੇ ਹਵਾ ਲੱਗ ਜਾਈ ਗਿੱਲ ਏ ਜ਼ਿਆਦੇ। ਤੇ ਆਲੇ ਦੁਆਲੇ ਲੋਕਾਂ ਨੇ ਸਭ ਕਣਕ ਬੀਜ ਲਈ ਏ, ਐਨ ਹਰੀਆਂ ਹੋਇਆ ਪਿਆ ਖੇਤ ਸਭ ਦਾ ਹਰਾ। ਤੇ ਆਪਾਂ ਅੱਜ ਸ਼ੁਰੂ ਕਰਨ ਲੱਗੇ ਹਾਂ ਕੰਮ।
ਝੋਨਾ ਵੀ ਲੇਟ ਲਾਇਆ ਸੀ, ਕਣਕ ਵੀ ਐਨ ਸਮੇਂ ਤੇ ਬੀਜ ਰਹੇ ਆਂ। ਉੱਚਾ ਹੈ ਨਾ, ਡੂੰਘਾ ਫੇਰ ਕੇ ਇੰਜ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਲੱਗੇ ਆਂ ਕਰਨ ਬਿਜਾਈ।
ਇਹਨੂੰ ਕੰਟਰੋਲਰ ਚ ਪਾਈਂ।
ਇਹਨੂੰ ਥੱਲੇ ਪਾ।
ਕੰਟਰੋਲਰ ਚ ਪਾਈਂ ਇਹਨੂੰ, ਡੰਡੇ ਨੂੰ।
ਤੇ ਫੇਰ ਲੱਗੇ ਆਂ ਹਲ ਸਿੰਗਲ, ਪਾਣੀ ਨਹੀਂ ਪੀਂਦੀ ਪੈਲੀ ਪੂਰਾ। ਤੇ ਫੇਰ ਕੇ ਤੇ ਫਿਰ ਬੀਜਾਂਗੇ।
ਥੱਲੇ ਪਾ ਦੇ।
ਬੰਦੇ ਹੋ ਗਏ ਨੇ ਬਿਜਾਈ ਵਾਲੇ ਲੇਟ। ਚੱਲ ਬਈ। ਥੱਲੇ ਲੰਘਾ ਦੇ ਥੱਲੇ। ਘੱਟ ਏ ਯਾਰ, ਹਨਾ? ਪੈਲੀ ਗਿੱਲੀ ਹੈ ਨਾ?
ਇੱਧਰ, ਇੱਧਰ ਹੀ ਹੈ, ਇੰਨਾ ਕੁ ਅੱਜ ਗਿੱਲਾ।
ਆਹੋ, ਇੰਨੀ ਕੁ ਉਧਰ ਸਹੀ ਹੈ, ਇੱਧਰ ਨਾ ਨੀਵਾਂ ਥੋੜ੍ਹੀ ਥਾਂ।
ਉਹ ਇੱਧਰ ਅੱਗੇ ਅੱਗੇ ਸਾਰਾ ਠੀਕ ਹੈ।
ਪੈਲੀ ਏ ਗਿੱਲੀ ਤੇ ਜ਼ਿਆਦਾ ਹਲ ਥੱਲੇ ਲਾਉਂਦੇ ਹਾਂ ਤੇ ਟਰੈਕਟਰ ਸਲਿੱਪ ਮਾਰਦਾ। ਚਲੋ ਠੀਕ ਹੈ ਸਿਸਟਮ। ਆਪਾਂ ਬੀਜ ਰੱਖਣਾ ਹੈ 40 ਕਿਲੋ, ਹੈਂ? ਤੇ ਹੈਂ?
40 ਦੇ ਚੱਲਣੇ। 40, 42, 45 ਦੇ ਚੱਲਣੇ, ਇੰਨਾ ਕੁ ਪਿਆ ਇਹਨਾਂ ਦਾ।
ਥੋੜ੍ਹਾ ਜਿਹਾ ਘਟਾ ਦੀ। ਕਿੰਨਾ ਪਿਆ ਪਿਆ ਇਹਨਾਂ ਦਾ?
ਇੰਨਾ ਵੀ ਪਿਆ 40 42 ਕਿਲੋ।
ਬਸ 40 ਵੀ ਪਾਣਾ। ਤੇ ਡਾਈ?
40 ਥੈਲੇ ਦੇ।
ਥੈਲੇ ਤੇ ਨਾ, ਥੈਲੇ ਤੋਂ ਵੱਧ ਰੱਖੀ, ਸਵਾ ਥੈਲਾ ਕਰ ਦੇ।
ਇਹ ਥੈਲਾ ਹੀ ਰਹਿਣਾ।
ਨਾ ਠੀਕ ਹੈ, ਠੀਕ ਹੈ, ਠੀਕ ਹੈ।
ਆਹ ਫਾਲਾ ਹੀ ਮੈਨੂੰ ਲੱਗਦਾ ਭੈੜਾ ਲਾਇਆ ਕੁੜੀ, ਚਲੋ ਮੁੱਕ ਵੀ ਗਿਆ।
ਚੜਿਆ ਤਾਂ ਨਹੀਂ ਵੇਖੀ ਕੁਝ?
ਨਾ ਨਾ, ਉਹ ਵੈਸੇ ਹੀ ਹੋਇਆ ਕੰਮ ਕੋਈ।
ਸਾਰਾ ਹਲਕਾ
ਕੁਝ ਹੈ ਤੇ ਨਹੀਂ ਇੱਥੇ?
ਨਾ, ਥੱਲੇ ਕਰ ਲਾ ਥੋੜ੍ਹਾ ਜਿਹਾ। ਫਾਲਾ ਟੇਢਾ ਹੈ ਹਨਾ।
ਤਾਂ ਹੀ ਨਹੀਂ ਲੱਗਦਾ ਥੱਲੇ ਜੀ।
ਚੱਲ ਇੰਨੀ ਆਸਰਾ ਬੜਾ ਹੋ ਜਾਏਗਾ। ਹੈਂ?
ਬਹੁਤ ਇੰਨਾ ਵੀ ਲੱਗੀ ਹੋਈ।
ਜੀ ਵਿੱਚ ਪਾਤਾ ਸਲਫਰ। ਇਹ ਨੇੜੇ ਨਹੀਂ ਕਰੀ ਜਾਂਦਾ ਜ਼ਿਆਦੇ, ਹਨਾ? ਹਾਂ,
ਜ਼ਿਆਦਾ ਨੇੜੇ ਕਰੀ ਜਾਂਦਾ ਯਾਰ।
ਉਹਨੂੰ ਕਿਹਾ ਦੂਰ ਦੂਰ ਹੀ ਰੱਖੀ ਹੈ ਹਨਾ।
ਜਿੰਨੇ ਮੈਂ ਪਹਿਲਾਂ ਗੱਲ ਆਇਆ।
ਵਾਹਿਗੁਰੂ ਸਤਨਾਮ। ਵਾਹ, ਜਾਗੀ ਹੈ ਲਾਈਟ।
ਆਉਣ ਦੀ ਪੱਟੀ।
ਹੈਂ?
ਚੱਲ।
ਚੱਲ ਬੜੀਆਂ ਜੱਟ ਲੰਘਦਾ ਯਾਰ।
ਹੋਰ।
ਬਸ। ਨਾ ਨਾ, ਬਸ ਉਹਨੂੰ ਟਾਈਟ ਕਰ ਦੇ।
ਬੀ ਪਾ ਦਿੱਤਾ, ਰੇਹ ਵਧਾ ਲਾ ਥੋੜ੍ਹਾ ਜਿਹਾ।
ਵਧਾਨਾ ਭਾਜੀ।
ਉਹ ਪਰਨਾ ਚੁੱਕ ਲਈਂ ਤੋਂ।
ਡੰਡਾ ਓਏ, ਡੰਡਾ। ਹਾਂ। ਚੂੜੀਆਂ ਕੱਸ।
ਥੋੜ੍ਹਾ ਜਿਹਾ ਢਿੱਲਾ ਕੀਤਾ ਸੀ ਨਾ ਆਪਾਂ। ਉਹ ਹਥੌੜੀ ਚੁੱਕ ਥੱਲੇ ਜੋ ਤਾਂ।
ਉਧਰੋਂ ਖੋਲ੍ਹਣਾ ਪੈਣਾ। ਉਧਰੋਂ।
ਉਹ ਫੜਾ ਦੇ ਉਹਨੂੰ। ਹਾਂ, ਸਾਈਡ ਟਰਾਲੇ ਰੱਖ। ਹੁਣ ਬਣਦੀ ਹੈ ਪੈਲੀ ਵਧੀਆ ਐਨ ਭਾਈ। ਹਾਂ, ਵਧੀਆ ਬਣ ਗਈ ਹੈ ਪਿੱਛੇ ਨਾ। ਰੇਹ ਨਹੀਂ ਵਧਾਇਆ ਯਾਰ ਇਹਨੇ। ਲਓ ਜੀ, ਕਿੱਲਾ ਥਾਂ ਦਾ ਗਿਆ ਬੀਜਿਆ। ਬੀ ਤੇ ਪੈ ਰਿਹਾ ਸਹੀ 40 ਕਿਲੋ, ਪਰ ਰੇਹ ਥੋੜ੍ਹਾ ਜਿਹਾ ਘੱਟ ਪਿਆ ਏ।
ਉਹ ਪਾਣਾ ਇਹਦੇ ਚ?
ਆਹੋ, ਉਹ ਫਿਰ ਸਾਰਾ ਨਾ ਪਾਇਆ ਜੇ।
ਹਾਂ, ਥੋੜ੍ਹਾ ਪਾਵਾਂਗੇ।
ਫਿਰ ਉਹ ਹਿਸਾਬ ਨਾਲ ਪੂਰੇ ਖੇਤ ਚ ਆ ਜਾਏਗਾ ਨਾ। ਆਹੋ, ਤਾਂ ਸਲਫਰ। ਇਹ ਪਾ ਦੇ ਤੂੰ ਅੱਧਾ।
ਪਹਿਲਾਂ ਕਿੰਨਾ ਪਾਇਆ?
ਪਹਿਲਾਂ ਪੂਰਾ ਪੈ ਗਿਆ ਨਾ, ਘੱਟ ਪਾਣਾ ਸੀ।
ਘੱਟ ਪਾਣਾ ਹੈ।
ਹਾਂ, ਤਿੰਨ ਹੀ ਨੇ।
ਤਿੰਨ ਨੇ, ਇੱਕ ਥੈਲੇ ਇੱਕ ਪਾ ਲਿਆ ਕਰੋ। ਹਾਂ, ਪਰ
ਫਿਰ ਉਹ ਹੋ ਜਾਣਾ ਨਾ।
ਹੋ ਜਾਣਾ।
ਹਾਂ।
ਨਹੀਂ ਫਿਰ ਹੋ ਜਾਣਾ।
2 ਕਿਲੋ ਰੱਖ ਲੈ, ਦੋ ਉਹਦੇ ਚੋਂ ਰਹਿ ਜਾਏਗੀ, ਦੂਜੇ ਚੋਂ ਆਪਣੇ ਪੂਰਾ ਆਜੂ 3 ਕਿੱਲਿਆਂ ਚ ਮਾਲ।
ਕਿੱਲੇ 'ਚ 10 ਕਿਲੋ ਆਂਦੇ ਨਾ ਪਾਓ।
ਮਾਮਾ ਕਿਤੇ ਪਾ ਨਾ ਦੇਈਂ ਤੂੰ ਵੀ। ਭੈਣ ਚੋਦ ਵੀ ਕਹਿ ਦੇ ਵੀ ਆਹ ਵੀ ਕੰਮ ਕਰ ਲੈਣਾ, ਬੜੇ ਭੇਤ ਲੁਕੋਏ ਨੇ ਮੈਂ।
ਨਹੀਂ, ਇਹ ਕੰਮ ਮਾੜਾ ਯਾਰ। ਇਹ ਤੇ ਕਿਰਤ ਏ ਬਾਬੇ ਨਾਨਕ ਦੀ।
ਇਹ ਤੇ ਕਿਰਤ ਏ ਨਾ, ਬੜਾ ਕੁਝ ਕਰਨਾ ਪੈਂਦਾ ਹੈ।
ਨਾ ਨਾ, ਕੁਛ ਕਰਨ ਦੀ ਲੋੜ ਨਹੀਂ, ਤੈਨੂੰ ਮਸ਼ਹੂਰ ਕਰਾਂਗੇ। ਤੇ ਬੰਦੇ ਵੇਖੋ ਬਈ, ਲੋੜ ਨਹੀਂ ਕਿਸੇ ਨੂੰ ਦਾਣਾ ਰੇਹ ਪਾਣ ਦੀ, ਆਪ ਹੀ ਕੰਮ ਕਰ, ਆਪ ਹੀ ਬਿਜਾਈ ਕਰਕੇ ਜਾਂਦੇ ਨੇ ਬੰਦੇ। ਪਿੰਡ ਚਰਾਲ ਖੁਰਦ ਦੇ ਨੇ। ਉਹ ਮੁੰਡਾ ਪਰਾਂ ਕਲਾਰਾਂ ਦਾ। ਬਸ ਬਸ ਕਰ, ਬਸ ਸਾਰੇ ਲੋਦਣ ਲੱਗਾ। ਆ ਥੱਲੇ ਵੀ ਹੈਗਾ ਨਾ।
ਹਾਂ, 2 ਕਿੱਲੋ।
ਹਾਂ, ਬਸ ਠੀਕ।
ਮੈਂ ਉੱਥੇ ਬੈਟਰੀਆਂ ਮਾਰ ਮਾਰ ਵੇਖਾਂ, ਮੈਂ ਸਾਲਾ ਆਹ ਕੀ ਏ ਬਈ, ਚਿੱਟਾ ਚਿੱਟਾ ਜਿਹਾ ਕਾਲਾ ਕਿੱਥੋਂ ਆ ਗਿਆ?
ਆਹੋ। ਇਹ ਮਾਂਹ ਦੀ ਦਾਲ ਏ, ਵਾਈਟ।
ਕਣਕ ਵੀ ਪਾ ਦਈਏ।
ਹੈ ਵੀ ਸਾਲਾ ਦਾਲ।
ਕਣਕ ਉਹ ਉਧਰ।
ਵੇਖ ਲੈ ਕਣਕ ਹੁਣ।
ਉਹ ਜਿਹੜੀ ਉਹ ਉੱਥੇ ਪਈ ਥੋੜ੍ਹੀ ਜਿਹੀ, ਉਹ ਚੁੱਕ ਲਿਆ। ਉਹ ਚੁੱਕ ਲਿਆ, ਉਹ ਤੇ ਨਹੀਂ ਪਈ ਥੋੜ੍ਹੀ ਜਿਹੀ?
ਕਿੰਨੀ ਕੁ ਹੋਣੀ ਹੈ ਕਣਕ ਤੇਰੇ ਹਿਸਾਬ ਨਾਲ, ਤੂੰ ਆਪ ਵੇਖ।
ਹੋਣੀ ਏ ਇਹਦੇ 20 ਕਿਲੋ।
ਬਸ ਫਿਰ ਆਹ ਸਾਈਡਾਂ ਦੀ ਰਹਿ ਗਈ ਹੈ।
ਹਾਂ।
40 ਦੇ ਹਿਸਾਬ ਨਾਲ ਸਹੀ ਪੈਣੀ ਹੈ।
ਆਹੋ, ਮੰਨ ਲਾ 60 ਕਿਲੋ ਪਾਈ ਸੀ ਆਪਾਂ।
ਹਾਂ, 60 ਤੋਂ ਉੱਤੇ ਹੀ ਪੈ ਜਾਂਦੀ ਹੈ, ਘੱਟ ਨਹੀਂ ਪੈਂਦੀ ਕਾਲੇ। 40 40 ਦੀਆਂ ਮੈਂ ਇੱਕ ਪੂਰੀ ਪੈ ਜਾਂਦੀ ਹੈ, 30 ਕਿਲੋ ਉੱਤੇ ਪੈ ਜਾਂਦਾ। ਇਹ ਘੱਟ ਪੈਂਦਾ।
ਇੱਧਰ ਕਣਕ ਦੀ ਬਿਜਾਈ ਹੋ ਰਹੀ ਏ। ਇੱਧਰ ਪੂਰੀ ਮਹਿਫਲ ਲੱਗ ਰਹੀ ਹੈ, ਬੰਦੇ ਵੇ ਦੂਰੋਂ ਦੂਰੋਂ ਆਏ ਨੇ ਵੱਡੀਆਂ ਚਰਾਲਾਂ ਤੋਂ। ਲੰਬੜਦਾਰ ਵੀ ਬੈਠਾ ਹੈ, ਮੈਂਬਰ ਵੀ ਏ ਤੇ ਸਾਡੇ ਪਰੋਤ ਜੀ ਵੀ ਨੇ।
ਵੀ ਤੁਸੀਂ ਉਹ ਕਰ ਲਓ।
ਨਾ, ਮੰਤਰੀ ਜੀ।
ਮੰਤਰੀ ਜੀ, ਤਕੜਾ ਸਾਹਿਬ।
ਹਾਂ, ਮੰਤਰੀ।
ਉਹ ਕਹਿੰਦਾ ਉਹ ਕਰ ਦੋ ਰੇ।
ਟਰੈਕਟਰ ਲਿਆਂਦਾ ਮੁੰਡੇ ਨੇ ਨਵਾਂ, ਅਰਜਨ।
ਅਰਜਨ ਮਹਿੰਦਰਾ। ਨੋਵੋ ਪਾਈ ਯਾਰ।
ਹੈਂ?
ਮੈਂ ਜਵਾਕਾਂ ਵਾਲੀ ਗੱਲ ਕਰੀ ਜਾਂਦਾ, ਅਰਜਨ ਨੋਵੋ।
ਅਰਜਨ ਨੋਵੋ।
ਹਾਂ।
ਠੀਕ ਹੈ। ਤੇ ਪੈਲੀ ਵਾਹ ਕੇ ਹੁਣੀ ਆਇਆ ਵੀਰ, ਤੇ ਬਿਜਾਈ ਕਰਦੇ ਹਾਂ ਤੇ ਇੱਥੇ ਆ ਗਏ ਨੇ, ਗੱਲਾਂ ਬਾਤਾਂ ਮਾਰ ਰਹੇ ਹਾਂ। 10 ਵੱਜ ਚੁੱਕੇ ਨੇ ਜੀ ਤੇ ਬੀਜਿਆ ਗਿਆ ਥਾਂ ਬਸ ਥੋੜ੍ਹੀ ਰਹਿ ਗਿਆ ਹੁਣ। ਆਹ ਸਾਈਡਾਂ ਦੇ ਗੇੜੇ ਲਾਉਣ ਵਾਲੇ। ਬਿਜਾਈ ਵਧੀਆ ਹੋ ਗਈ। ਬੀ ਵੀ 40 ਕਿਲੋ ਪਿਆ ਕਿੱਲੇ ਦਾ ਤੇ ਸਵਾ ਥੈਲਾ ਡਾਈ ਦਾ।
ਐਨ ਵਧੀਆ ਹੋ ਗਿਆ ਕੰਮ। ਕਿਤੇ ਕਿਤੇ ਹੈਗਾ ਫੂਸ।
ਕਿਤਨਾ ਹੈ?
ਹੈਂ?
10 ਕਿਲੋ।
ਆਓ ਵੇ।
ਥੋੜੀ ਨਹੀਂ ਲਿਆ।
ਥੋੜੀ ਏ, ਵਾਹਵਾ ਹੈ।
ਕਿਉਂ ਚਲਾ?
ਹੈਗੀ ਵਾਹਵਾ ਹੈ। ਅੱਗੇ ਲਿਆਏਗਾ?
ਲੈ ਆ।
ਲੈ ਆ, ਚੁੱਕ ਲਿਆ।
ਅਜੇ ਤੇ ਪਈ ਏ, ਘੱਟੋ ਘੱਟ ਵਿੱਚ 20 ਕਿਲੋ ਪਈ ਏ।
ਆਹੋ, ਇੰਨੀ ਕੁ ਓਏ।
ਬਸ।
ਇੱਥੇ ਲਾ ਗਿਆ ਗੇੜਾ?
ਨਾ, ਰਹਿੰਦੇ ਨੇ ਅਜੇ, ਰਹਿੰਦੇ ਨੇ ਥੋੜੇ।
ਆ ਇੱਥੇ ਆ ਕਾਣ ਹੈ ਹਨਾ?
ਹਾਂ, ਕਾਣ ਕਰਕੇ ਤੇ ਪੰਗਾ ਪੈਂਦਾ।
ਹੈਂ?
ਓ ਯਾਰ ਮੈਨੂੰ ਐ ਇਹ ਥੋੜੀ ਏ, 10 ਕੁ ਕਿਲੋ ਵੀ ਨਹੀਂ ਹੈਗੀ।
ਦੇਖੀ। ਥੋੜੀ। ਹੋਰ ਕੱਢੀਏ ਫਿਰ।
ਹਾਂ, ਥੋੜੀ ਜਿਹੀ ਹੋਰ ਕੱਢ ਲਿਆ। ਕੱਢ ਲਾਂਗੇ ਆਪਾਂ ਵਿੱਚੋਂ ਮਸ਼ੀਨ ਦੇ ਕੱਢ ਲਾਂਗੇ। ਪਤਾ ਕੀ, ਹੱਥ ਨਾ ਮਾਰਨਾ ਪਵੇ। ਰਾਤ ਦਾ ਟਾਈਮ ਹੈ, ਖੁੱਡ ਨਾ ਕੋਈ ਖਾਲੀ ਰਹਿ ਜੇ। ਆਲੇ ਦੁਆਲੇ ਵਾਲੇ ਰਹਿ ਗਏ ਨੇ ਹੁਣ ਤੇ ਆਪਣੇ ਗੇੜੇ ਆ ਤੇ ਇਹ ਨਿਬੜ ਚੱਲਾ।
ਇੱਧਰ ਹੋ ਗਿਆ ਸਾਰਾ, ਮੈਨੂੰ ਵੇਖ ਲੈਣ ਦੇ ਬੀ ਕਿੰਨਾ ਕੁ।
ਨਹੀਂ ਅਜੇ।
ਵਾਧੂ ਹੋਣਾ ਹੈ।
ਨਹੀਂ।
ਉਧਰ ਹੋ ਗਿਆ, ਆ ਗਿਆ ਇੱਧਰ ਸਾਰਾ, ਆਹੀ ਰਹਿ ਗਿਆ।
ਆ ਰਹਿ ਗਈ ਬਸ ਥੋੜੀ ਜੀ, ਤਿੰਨ ਕੁ ਗੇੜੇ।
ਬਸ ਠੀਕ ਹੈ ਫਿਰ, ਵਾਧੂ ਏ।
ਉਹ ਯਾਰ ਤੂੰ ਹੈ, ਪਰ ਕੱਢ ਲਾਂਗੇ ਆਪਾਂ ਕਿ ਦਵਾਈ ਕਰਕੇ ਆਨਾ?
ਹੁਣ ਨਹੀਂ, ਭੜੋਲੇ ਚੋਂ ਕੱਢਣੀ ਪੈਣੀ ਮੈਨੂੰ ਹੁਣ।
ਫਿਰ ਉਹ ਤੇਰਾ ਕੰਮ ਵੀ ਨਹੀਂ ਆਉਣੀ ਫੇਰ।
ਹਾਂ।
ਹਨਾ?
ਹੋਰ।
ਵੀ ਜੇ ਆਪਾਂ ਨਹੀਂ, ਖੁੰਝਾਂ 'ਚ ਕਿੰਨੀ ਕੁ ਪੁੱਤਰ ਪਾ ਲੇਗਾ ਜੇ, ਕਿਉਂਕਿ ਵਿੱਚ ਕਣਕ ਦਵਾਈ ਵਾਲੀ ਹੈ ਨਾ।
ਹੂੰ।
ਚਲ ਇਹ ਪਾ ਪਾ ਦਿੰਨੇ ਆ, ਵੇਖ ਲਾਂਗੇ ਫਿਰ। ਚਾਰ ਅੱਬਲ ਤੇ ਘਟਣੀ ਨਹੀਂ ਚਾਹੀਦੀ।
ਨਹੀਂ ਕੱਢਦੀ ਇਹ ਤਾਂ ਫਿਰ ਆ 10 ਕਿਲੋ ਆ ਵੀ ਏ, ਤੇ ਮੈਂ ਪੂਰਾ ਮਿਣ ਕੇ ਕੱਢਿਆ ਸੀ ਨਾ, 130 ਕਿਲੋ ਸੀ ਸਾਰਾ, ਤੇ 10 ਮੈਂ ਕੱਢ ਲਿਆ ਸੀ।
ਹਾਂ। ਹਾਂ, ਫੇਰ
ਚੱਲ।
ਭੈਣ ਚੋ ਤੁਹਾਡੇ 10 10 ਨੇ ਨਾ ਚੱਕਰਾਂ 'ਚ ਪਾ ਦੇਣਾ ਮੈਨੂੰ।
ਵਾਧੂ ਏ, ਵਾਧੂ ਏ ਯਾਰ, ਖਲੋ ਜਾ, ਖੜ ਜਾ ਓਏ।
ਪਤਾ ਲੱਗ ਗਿਆ। ਕੀ ਓਏ,
ਡਰਾਈਵਰ ਸਾਹਿਬ, ਸਟਾਪ।
ਆ ਵੇਖ ਲੈ, ਆ ਜਾ ਉੱਤੇ ਆ ਜਾ।
ਹੂੰ।
ਤੁਸੀਂ ਨਾਲ ਦੀ ਨਾਲ ਵੀਡੀਓ ਬਣਾਇਆ ਕਰੋ।
ਹੋਰ ਹੋਰ।
ਵੇਖੀ, ਆ ਜਾ ਉੱਤੇ।
ਠੀਕ ਏ, ਵਾਧੂ ਏ, ਵਾਧੂ ਏ ਬੀ।
ਰੇ ਲਿਆਉਣਾ ਰੇ ਵੀ ਵਾਧੂ ਆ।
ਰੇ ਲਿਆਉਣਾ ਪੈਣਾ।
ਆ ਵੇ।
ਤਾਂ ਹੀ ਆਖਿਆ ਕਣਕ ਵਾਧੂ ਏ, ਪਾ ਦੇ ਵਿੱਚ ਉਹ।
ਥੋੜੇ ਪੁੱਤਰ ਪਾ। ਤੇਰੇ ਹਿਸਾਬ ਨਾਲ ਸਹੀ ਪੈਂਦੀ ਫਿਰ ਕਣਕ?
ਹਾਂ, ਸਹੀ ਪੈਂਦੀ ਵੀ।
ਖੁਸ਼ ਹੈ ਫਿਰ?
ਹਾਂ, ਐਨ ਖੁਸ਼ ਹਾਂ। ਡਾਈ ਵਧੀਆ ਠੀਕ ਪਿਆ ਐਨ।
ਮੈਂ ਘਰੋਂ ਆਇਆ ਉੱਥੋਂ ਆਪਣੀ ਪੈਲੀ ਚ ਕਰਕੇ ਲਿਆਇਆ।
ਇਹਨੂੰ ਹਿਲਾ ਦੇ ਸਾਰੀ, ਦਵਾਈ ਨਹੀਂ ਸੀ ਲਾਈ ਮੈਂ।
ਮੈਂ ਕਿਹਾ ਉਹਦੀ ਚ ਨਾ ਜਾ ਕੇ 1 ਕਿਲੋ ਵੀ ਜਾ ਹੋ ਜੇ, ਮੈਂ ਕਿਹਾ ਸਾਲਾ ਵਹਿਮ ਪੈ ਜਾਣਾ ਨਹੀਂ ਤੇ ਉਹਨੂੰ।
ਹੂੰ। ਹੋਰ।
ਵਹਿਮ ਐ ਸੀ ਨਾ, ਪਿਛਲੇ ਸਾਲ ਉਹਨਾਂ ਨੇ ਜਿਵੇਂ ਜਿੰਨੀ ਮੈਂ ਬੀਜੀ ਸੀ, ਪਿਛਲੇ ਸਾਲ 35 ਪਾਇਆ ਸੀ।
ਹਾਂ। ਹਾਂ।
ਤੇ ਉਹਨਾਂ ਨੇ ਉਧਰ 35 ਕਿੱਲੇ 2 ਕਿੱਲਿਆਂ 'ਚ ਪਾ ਲਿਆ। ਤੇ ਅੱਗੇ ਆਖਣ ਘੱਟ ਏ ਵੀ ਵੱਧ ਪਾਓ, ਉਧਰ ਪਾ ਲਿਆ ਉਹਨਾਂ 45, 40, 50।
ਹਾਂ।
ਉਧਰ ਕਣਕ ਘੱਟ ਨਿਕਲੀ ਸੀ ਫਿਰ ਉਹਨਾਂ ਦੀ, ਤੇ 35 ਕਿਲੋ ਪਾਇਆ ਸੀ ਤੇ ਵੱਧ ਨਿਕਲੀ ਸੀ। ਬੀਜ ਜ਼ਿਆਦਾ ਵੀ ਖਰਾਬ ਕਰਦਾ ਹੈ।
ਹਾਂ ਯਾਰ, ਦੋ ਦੋ ਤਿੰਨ ਤਿੰਨ ਦਾਣੇ ਡਿੱਗਣ ਡੇ ਥੋੜੇ ਵੇ।
ਹਾਂ, ਵਾਧੂ ਨੇ।
ਬਾਬਾ ਉਧਰ ਬਾਂਹ ਪਰ ਸਪਰੇ ਲੈ ਲੈਂਦੇ ਆਪਾਂ, ਇੰਨੇ ਗੇੜੇ ਕੱਢ ਲੈਂਦੇ। ਆ ਜਾ ਨਾਲੇ।
ਉਹ ਚੁੱਕ ਲਿਆ ਸੀ।
ਕੈਮਰੇ 'ਚ ਵਿਖਾਉਂਦੇ
ਉਹ ਚੁੱਕ ਲਿਆ।
ਦਿਨ ਬਾਅਦ।
ਆਹ 2 ਦਿਨ ਬਾਅਦ ਚ ਪਾਂ ਵੱਟਾਂ।
ਬਹੁਤ ਸੋਹਣੀਆਂ ਪੈਣਗੀਆਂ।
ਉਸ ਤੋਂ ਬਾਅਦ ਫਿਰ ਸਪਰੇਅ ਕਰਦੇ ਆ।
ਮੇਨ ਦੀ ਕੋਈ ਗੇੜਾ ਗੂੜਾ ਨਾ ਛੱਡ ਦੇ।
ਡਾਈ ਲਿਆਉਣਾ ਪੈਣਾ ਹੈ।
ਉਧਰ ਹੀ ਲੈ ਜਾਂਗੇ ਫਿਰ, ਉੱਥੇ ਲੈ ਜਾਂਗੇ ਨੇੜੇ।
ਠੀਕ ਹੈ।
ਟਰੈਕਟਰ ਨੂੰ ਉੱਥੇ ਹੀ ਪਾ ਲਾਂਗੇ।
ਥੈਲਾ ਖੋਲ੍ਹਣਾ ਪੈਣਾ ਮੈਨੂੰ ਫਿਰ। ਘਰ ਹੀ ਪਿਆ ਫਿਰ।
ਹਿਸਾਬ ਨਾਲ ਡੇਢ ਡੇਢ ਹੀ ਪੈਣ ਡਿਆ ਡਾਈ।
ਹਾਂ, ਡੇਢ ਹੀ ਪੈਣ ਡਿਆ। ਬਿਜਾਈ ਦਾ ਕੰਮ ਤੇ ਹੋ ਗਿਆ ਮੁਕੰਮਲ। ਕੱਲ੍ਹ ਦਾ ਦਿਨ ਛੱਡ ਕੇ ਪਰਸੋਂ ਨੂੰ ਕੱਢ ਦਿਆਂਗੇ ਵੱਟਾਂ ਤੇ ਫਿਰ ਅਗਾਂਹ ਕਰ ਦਿਆਂਗੇ ਸਪਰੇਅ ਅਵਕੀਰਾ। ਤੇ ਪੈਲੀ ਬੜੀ ਫੋਲਦੇ ਨੇ ਇੱਥੇ। ਹਿੱਟ, ਹਿੱਟ, ਚੱਲ। ਬੜੀ ਮਿੱਟੀ ਪੁੱਟਦੀ ਏ। ਚੱਲ, ਚੱਲ। ਇੱਥੇ ਫੂਸ ਜ਼ਿਆਦਾ ਆ। ਜਿਹੜਾ ਹਲ ਫੇਰਿਆ ਨਾ, ਉੱਥੇ ਫੂਸ ਇਕੱਠਾ ਹੋ ਗਿਆ, ਬਾਹਰ ਨਿਕਲ ਆਇਆ, ਦੱਬਿਆ ਆ। ਇੱਥੇ ਨੱਕਾ ਜੇ।
ਅੱਛਾ, ਗਗਨ ਚਲਾ ਰਿਹਾ ਵੀ ਆ ਮੁੰਡਾ। ਹੈਗਾ ਡਾਈ? ਹੈਂ? ਹੈਂ?
ਯੂਰੀਆ।
ਡਾਈ, ਡਾਈ।
ਇਹ ਹੈਗਾ ਜੀ ਥੋੜਾ ਬੜਾ।
ਹੈਗਾ, ਹੈਗਾ। ਉਹ ਥੈਲਾ ਲੈ ਚੁੱਕ ਕੇ। ਆ ਇਹ ਨੱਕੇ ਤੇ। ਆ ਫਿਰ। ਚੁੱਕਿਆ ਜਾਂਦਾ ਟਰੈਕਟਰ। ਮੈਂ ਟਰੈਕਟਰ ਚੁੱਕਿਆ ਜਾਂਦਾ ਅੱਗੋਂ।
ਕਾਲੇ, ਉਦੋਂ ਦਾ ਟਰੈਕਟਰ ਚਲਾਉਂਦੇ।
ਬਣਾਈ।